ਦੇਖੋ, ਇਹ ਜਿਹੜੀ ਵਕਾਲਤ ਹੈ ਔਰ ਜੁਡੀਸ਼ਰੀ ਹੈ, ਇਹ ਇੱਕ ਬਹੁਤ ਹੀ ਸਟ੍ਰੈਸ ਭਰਿਆ ਮਾਹੌਲ ਦੇ ਵਿੱਚ ਅਸੀਂ ਜਿਹੜਾ ਹਮੇਸ਼ਾ ਕੰਮ ਕਰਦੇ ਹਾਂ। ਪਰ ਮੈਨੂੰ ਲੱਗਦਾ ਕਿ ਸਾਲ ਦੇ ਵਿੱਚ ਜੇ ਇਸ ਤਰ੍ਹਾਂ ਦਾ ਇੱਕ ਅੱਧਾ ਈਵੈਂਟ ਇਸ ਤਰ੍ਹਾਂ ਦਾ ਹੋ ਜਾਂਦਾ, ਘੱਟੋ ਘੱਟ ਸਟ੍ਰੈਸ ਹੈ ਜਿਹੜਾ ਉਹ ਰਿਮੂਵ ਹੋ ਜਾਂਦਾ।
ਪਹਿਲਾਂ ਵੀ ਫੰਕਸ਼ਨ ਹੋਏ ਆ, ਬਟ ਜਿੱਥੇ ਧੀਆਂ ਦਾ ਸਤਿਕਾਰ ਕੀਤਾ ਗਿਆ ਹੋਵੇ, ਉਹ ਪਹਿਲਾ ਫੰਕਸ਼ਨ ਆ ਜਿਹੜਾ ਮੈਂ ਫਤਿਹਗੜ੍ਹ ਸਾਹਿਬ ਆ ਕੇ ਅਟੈਂਡ ਕੀਤਾ ਹੈਗਾ।
ਪ੍ਰਧਾਨ ਸਾਹਿਬ, ਤੁਸੀਂ ਅ, ਜਿਹੜਾ ਸਮਾਗਮ ਕਰਵਾਇਆ ਆ, ਇਹ ਕੁੜੀਆਂ ਦੀ ਲੋਹੜੀ ਨੂੰ ਲੈ ਕੇ ਕਰਵਾਇਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਸਾਡੇ ਮਨਾਂ ਦੇ ਵਿੱਚ ਸੀ ਕਿ ਇਹ ਤਿਉਹਾਰ ਹੈ ਜਿਹੜਾ ਬੇਸਿਕਲੀ ਹੈ ਹੀ ਧੀਆਂ ਲਈ ਹੈ, ਔਰ ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਧੀਆਂ ਦੇ ਨਾਲ ਹੀ ਜੁੜਦੀਆਂ। ਪਰ ਸਾਡੇ ਸਮਾਜ ਨੇ ਇਹਨੂੰ ਕਿਤੇ ਨਾ ਕਿਤੇ ਜਿਹੜਾ ਹੈਗਾ ਪੁੱਤਰਾਂ ਦੇ ਨਾਲ ਜੋੜ ਕੇ ਰੱਖਤਾ ਸੀ, ਔਰ ਪੁੱਤਰਾਂ ਦਾ ਜੋ ਅੱਜ ਹਾਲਾਤ ਹੋ ਰਹੇ ਹੈਗੇ ਆ, ਮੈਨੂੰ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਧੀਆਂ ਨੇ ਹੀ ਕਮਾਂਡ ਸੰਭਾਲਣੀ ਆ ਔਰ ਉਹ ਸੰਭਾਲ ਰਹੀਆਂ।
ਮੈਂ ਇੱਕ ਦੋ ਵਾਰੀ Interview ਵਿੱਚ ਅਪੀਅਰ ਵੀ ਹੋਈ, ਜਿਵੇਂ ਥਰਡ ਸਟੇਜ ਹੁੰਦੀ ਹੈ, Interview 'ਚ ਅਪੀਅਰ ਹੋ ਕੇ ਮੇਰਾ ਨਹੀਂ ਕਲੀਅਰ ਹੋ ਪਾਇਆ। ਆਪਣੀ ਤਿਆਰੀ ਨੂੰ ਬਰਕਰਾਰ ਰੱਖਦੇ ਹੋਏ, ਆਪਣੀ ਡਿਟਰਮੀਨੇਸ਼ਨ ਨਾਲ, ਆਪਣੀ ਪੂਰੀ ਸ਼ਰਦ ਉਹਦੇ ਨਾਲ, ਹਿੰਮਤ ਔਰ ਹੌਸਲੇ ਨਾਲ ਆਪਣੀ ਇਸ ਪੇਪਰ ਦੀ ਤਿਆਰੀ ਕਰਕੇ ਇੱਕ ਨਾ ਇੱਕ ਦਿਨ ਉਸ ਨੂੰ ਸਕਸੈਸ ਜ਼ਰੂਰ ਹਾਸਲ ਹੁੰਦੀ ਹੈ। ਮੈਂ ਇਕਵੰਜਾ ਸੌ ਰੁਪੀਸ ਦਾ ਫੰਡ ਆਪਣੀ ਇਸ ਪੇਰੈਂਟ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਨੂੰ ਅੱਜ ਦੇ ਕੇ ਜਾਣਾ ਚਾਹੂੰਗੀ, ਮੈਂ ਦਿੱਤਾ ਹੈ। ਕੁੜੀਆਂ ਨੂੰ ਮੁੰਡਿਆਂ ਦੇ ਬਰਾਬਰ ਰੱਖ ਕੇ, ਬਲਕਿ ਉਹਨਾਂ ਤੋਂ ਵੀ ਉੱਪਰ ਰੱਖ ਕੇ ਉਹਨਾਂ ਨੂੰ ਉਹਨਾਂ ਤੋਂ ਅੱਗੇ ਲੈ ਕੇ ਆਉਣ, ਤਾਂ ਕਿ ਉਹ ਸਮਾਜ ਦੇ ਅੱਗੇ ਉੱਭਰ ਕੇ ਆਉਣ।
ਗਰਲਸ ਨੂੰ ਸਾਹਮਣੇ ਆਉਣਾ ਇੱਕ ਹਿੰਮਤ, ਇੱਕ ਹੌਸਲਾ ਦੇਣ ਵਾਲੇ ਐਕਚੁਅਲੀ ਮੈਨ ਮਰਦ ਪ੍ਰਧਾਨ ਦੇਸ਼ ਹੀ ਹੁੰਦਾ ਹੈ ਨਾ, ਅਤੇ ਮਰਦ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਇਹ ਕਿ ਉਹ ਆਪਣੀ ਧੀ ਨੂੰ, ਆਪਣੇ ਅੱਗੇ ਜਿੰਨੇ ਵੀ ਰਿਸ਼ਤੇ ਹੁੰਦੇ ਆ, ਉਹਨਾਂ ਸਾਰਿਆਂ ਨੂੰ ਹੌਸਲਾ ਦੇਣ ਅਤੇ ਅੱਗੇ ਵਧਾਉਣ। ਉਹਨਾਂ ਦਾ ਬਹੁਤ ਵੱਡਾ ਰੋਲ ਆ ਇਸ ਚੀਜ਼।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ ਤੇ ਅੱਜ ਅਸੀਂ ਪਹੁੰਚੇ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਦੇ ਵੱਲੋਂ ਤੇ ਜਿਹੜਾ ਇਹ ਲੋਹੜੀ ਦਾ ਸਮਾਗਮ ਆ ਕਰਵਾਇਆ ਜਾ ਰਿਹਾ ਹੈ ਤੇ ਆਪਾਂ ਪੂਰੀ ਟੀਮ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅ, ਸਰ, ਅ, ਅੱਜ ਜਿਹੜਾ ਲੋਹੜੀ ਦਾ ਸਮਾਗਮ ਕਰਵਾਇਆ ਜਾ ਰਿਹਾ, ਇਸ ਬਾਰੇ ਕੀ ਕਹਿਣਾ ਚਾਹੋਗੇ?
ਇਹ ਇੱਕ ਬਾਰ ਐਸੋਸੀਏਸ਼ਨ ਫਤਿਹਗੜ੍ਹ ਸਾਹਿਬ ਵੱਲੋਂ ਬਹੁਤ ਹੀ ਚੰਗਾ ਉਪਰਾਲਾ ਹੈ। ਜਿੱਦਾਂ ਤੁਸੀਂ ਪਿੱਛੇ ਦੇਖ ਸਕਦੇ ਹੋ, ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਤੋਂ ਵੱਧ ਪਿਆਰ ਕਰੋ। ਇਹ ਬਹੁਤ ਵਧੀਆ ਇਹਨਾਂ ਨੇ ਫੰਕਸ਼ਨ ਕੀਤਾ। ਮੈਂ ਪ੍ਰਧਾਨ ਜੀ ਧਾਰਨੀ ਸਾਹਿਬ, ਸਾਰੇ ਐਗਜ਼ੈਕਟਿਵ ਇਹਨਾਂ ਦੀ ਬਾਡੀ ਤੇ ਜਿੰਨੇ ਵੀ ਵਕੀਲ ਸਾਹਿਬ ਹੈ ਹਨਾ, ਉਹਨਾਂ ਨੂੰ ਧੰਨਵਾਦ ਕਰਨਾ ਚਾਹਾਂਗਾ।
ਤੁਸੀਂ ਦੇਖੋ ਕਿ ਕਿੰਨੀਆਂ ਗਰਲਸ ਬੈਠੀਆਂ ਹਨ। ਮੇਰੇ ਨਾਲ ਜਿੰਨੇ ਵੀ ਜੁਡੀਸ਼ੀਅਲ ਆਫੀਸਰ ਨੇ, ਉਹਨਾਂ ਵਿੱਚੋਂ ਜਿਹੜੀਆਂ ਮੇਰੀਆਂ ਭੈਣਾਂ ਅਤੇ ਬੇਟੀਆਂ ਹਨ, ਉਹ ਜ਼ਿਆਦਾ ਹਨ ਅਤੇ ਠੀਕ ਹੈ, ਮੈਂ ਜਿਹੜੀ ਲੇਡੀ ਐਡਵੋਕੇਟਸ ਆ, ਉਹਨਾਂ ਨੂੰ ਵੀ ਦਰਖਾਸਤ ਕਰਾਂਗਾ ਕਿ ਉਹ ਵੀ ਵੱਧ ਚੜ੍ਹ ਕੇ ਪ੍ਰੋਫੈਸ਼ਨ 'ਚ ਹਿੱਸਾ ਲੈਣ ਅਤੇ ਅੱਗੇ ਆਉਣ। ਇਸ ਕਰਕੇ ਮੈਂ ਆਪਣੇ ਵੱਲੋਂ ਸਾਰੇ ਤੁਹਾਡੇ ਸਰੋਤਿਆਂ ਨੂੰ ਲੋਹੜੀ ਦੀ ਵਧਾਈ ਦਿੰਦਾ।
ਜੀ, ਇਹ ਪਹਿਲੀ ਵਾਰ ਹੋਇਆ ਜਾਂ ਪਹਿਲਾਂ ਵੀ ਕਾਫੀ ਸਮਾਗਮ ਹੋ ਗਏ ਇੱਦਾਂ ਦੇ?
ਮੈਂ ਤਾਂ ਜਿਸ ਵੇਲੇ ਤੋਂ ਇੱਥੇ ਜੁਆਇਨ ਕੀਤਾ, ਮੇਰੀ ਇੱਥੇ ਆਉਣ ਤੋਂ ਬਾਅਦ ਪਹਿਲੀ ਵਾਰ ਇੱਦਾਂ ਦਾ ਕੋਈ ਫੰਕਸ਼ਨ ਧਾਰਨੀ ਸਾਹਿਬ ਨੇ ਔਰਗਨਾਈਜ਼ ਕੀਤਾ ਹੈਗਾ। ਪਹਿਲਾਂ ਵੀ ਫੰਕਸ਼ਨ ਹੋਏ ਆ, ਬਟ ਜਿੱਥੇ ਧੀਆਂ ਦਾ ਸਤਿਕਾਰ ਕੀਤਾ ਗਿਆ ਹੋਵੇ, ਉਹ ਪਹਿਲਾ ਫੰਕਸ਼ਨ ਆ ਜਿਹੜਾ ਮੈਂ ਫਤਿਹਗੜ੍ਹ ਸਾਹਿਬ ਆ ਕੇ ਅਟੈਂਡ ਕੀਤਾ ਹੈਗਾ।
ਜੀ, ਅ, ਪ੍ਰਧਾਨ ਸਾਹਿਬ, ਤੁਸੀਂ ਅ, ਜਿਹੜਾ ਸਮਾਗਮ ਕਰਵਾਇਆ ਆ, ਇਹ ਕੁੜੀਆਂ ਦੀ ਲੋਹੜੀ ਨੂੰ ਲੈ ਕੇ ਕਰਵਾਇਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਸਾਡੇ ਮਨਾਂ ਦੇ ਵਿੱਚ ਸੀ ਕਿ ਇਹ ਤਿਉਹਾਰ ਹੈ ਜਿਹੜਾ ਬੇਸਿਕਲੀ ਹੈ ਹੀ ਧੀਆਂ ਲਈ ਹੈ, ਔਰ ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਧੀਆਂ ਦੇ ਨਾਲ ਹੀ ਜੁੜਦੀਆਂ।
ਜੀ
ਪਰ ਸਾਡੇ ਸਮਾਜ ਨੇ ਇਹਨੂੰ ਕਿਤੇ ਨਾ ਕਿਤੇ ਜਿਹੜਾ ਹੈਗਾ ਪੁੱਤਰਾਂ ਦੇ ਨਾਲ ਜੋੜ ਕੇ ਰੱਖਤਾ ਸੀ, ਔਰ ਪੁੱਤਰਾਂ ਦਾ ਜੋ ਅੱਜ ਹਾਲਾਤ ਹੋ ਰਹੇ ਹੈਗੇ ਆ, ਮੈਨੂੰ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਧੀਆਂ ਨੇ ਹੀ ਕਮਾਂਡ ਸੰਭਾਲਣੀ ਆ ਔਰ ਉਹ ਸੰਭਾਲ ਰਹੀਆਂ।
ਜੀ, ਅ, ਪਹਿਲਾਂ ਵੀ ਇੱਦਾਂ ਦੇ ਕਈ ਪ੍ਰੋਗਰਾਮ ਹੋਏ ਆ ਜਾਂ ਅੱਜ ਫਸਟ ਵਾਰ ਇਹ ਜਿਹੜਾ ਲੋਹੜੀ ਦਾ ਸਮਾਗਮ?
ਨਹੀਂ ਨਹੀਂ, ਅੱਗੇ ਵੀ ਇਸ ਤਰ੍ਹਾਂ ਦੇ ਬਾਰ ਐਸੋਸੀਏਸ਼ਨ ਵੱਲੋਂ ਬਹੁਤ ਸਾਰੇ ਪ੍ਰੋਗਰਾਮ ਕਰਵਾਏ ਜਾਂਦੇ ਆ ਔਰ ਉਹਨਾਂ ਦਾ ਹੀ ਇੱਕ ਲੜੀ ਦਾ ਇੱਕ ਹਿੱਸਾ ਇਹ ਵੀ ਹੈ।
ਜੀ, ਕਿੰਨੇ ਕੁ ਲੜਕੀਆਂ ਲੜਕੀਆਂ ਨੇ ਪਾਰਟੀਸਪੇਟ ਕੀਤਾ ਜੀ?
ਇੱਥੇ ਬਾਰ ਦੇ ਮੈਂਬਰਾਂ ਤੋਂ ਇਲਾਵਾ ਮਾਤਾ ਗੁਜਰੀ ਕਾਲਜ ਦੇ ਜਿਹੜੇ ਹੈਗੇ ਆ ਬੱਚੇ, ਉਹਨਾਂ ਨੇ ਪਾਰਟੀਸਪੇਟ ਕੀਤਾ ਤੇ ਆਪਣੇ ਵੱਲੋਂ ਬੈਸਟ ਜਿਹੜਾ ਹੈਗਾ ਇੱਕ। ਦੇਖੋ, ਇਹ ਜਿਹੜੀ ਵਕਾਲਤ ਹੈ ਔਰ ਜੁਡੀਸ਼ਰੀ ਹੈ, ਇਹ ਇੱਕ ਬਹੁਤ ਹੀ ਸਟ੍ਰੈਸ ਭਰਿਆ ਮਾਹੌਲ ਦੇ ਵਿੱਚ ਅਸੀਂ ਜਿਹੜਾ ਹਮੇਸ਼ਾ ਕੰਮ ਕਰਦੇ ਹਾਂ। ਪਰ ਮੈਨੂੰ ਲੱਗਦਾ ਕਿ ਸਾਲ ਦੇ ਵਿੱਚ ਜੇ ਇਸ ਤਰ੍ਹਾਂ ਦਾ ਇੱਕ ਅੱਧਾ ਈਵੈਂਟ ਇਸ ਤਰ੍ਹਾਂ ਦਾ ਹੋ ਜਾਂਦਾ, ਘੱਟੋ ਘੱਟ ਸਟ੍ਰੈਸ ਹੈ ਜਿਹੜਾ ਉਹ ਰਿਮੂਵ ਹੋ ਜਾਂਦਾ।
ਜੀ, ਹਰ ਵਾਰ ਨਾ ਲੜਕਿਆਂ ਨੂੰ ਅੱਗੇ ਆਉਣ ਦਾ ਮੌਕਾ ਮਿਲਦਾ ਹੁੰਦਾ ਹੈ, ਪਰ ਹੁਣ ਸਮ- ਅ, ਜਿਹੜਾ ਜ਼ਮਾਨਾ ਬਹੁਤ ਅੱਗੇ ਆ ਗਿਆ ਹੈ, ਤੇ ਕੁੜੀਆਂ ਬਾਰੇ ਕੀ ਕਹਿਣਾ ਚਾਹੋਗੇ?
ਕੁੜੀਆਂ, ਮੈਨੂੰ ਇਹ ਲੱਗਦਾ ਕਿ ਕੁੜੀਆਂ ਆਪ ਹੀ ਬਹੁਤ ਅੱਗੇ ਜਾ ਰਹੀਆਂ ਆ। ਤੁਸੀਂ ਦੇਖਿਆ ਕਿ ਅਸੀਂ ਦੋ ਜੱਜ ਕੁੜੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਅੱਜ ਸਨਮਾਨਿਤ ਕੀਤਾ, ਔਰ ਨਾਲ ਦੀ ਨਾਲ ਜਿਹੜਾ ਹੈਗਾ ਤੁਸੀਂ ਜੱਜਿਸ ਵੀ ਦੇਖਿਆ ਕਿ ਕਿੰਨੇ ਮੇਲ ਜੱਜ ਹੈਗੇ ਆ, ਕਿੰਨੇ ਫੀਮੇਲ ਜੱਜ ਹੈਗੇ ਆ। ਉਹਦੇ ਤੋਂ ਸਮਝ ਆ ਜਾਂਦੀ ਹੈਗੀ ਹੈ ਕਿ ਅੱਜ ਜਿਹੜਾ ਜ਼ਮਾਨਾ ਹੈ ਉਹ ਔਰਤਾਂ, ਧੀਆਂ ਬਹੁਤ ਅੱਗੇ ਜਾ ਰਹੀਆਂ।
ਜੀ, ਸਨਮਾਨ ਦੇ ਵਿੱਚ ਲੜਕਿਆਂ ਨੂੰ ਪ੍ਰਾਈਜ਼, ਲੜਕੀਆਂ ਨੂੰ ਪ੍ਰਾਈਜ਼ ਦਿੱਤੇ?
ਪ੍ਰਾਈਜ਼ ਨਹੀਂ ਦਿੱਤੇ, ਅਸੀਂ ਸਨਮਾਨਿਤ ਕੀਤਾ ਉਹਨਾਂ ਨੂੰ, ਸ਼ਾਲ ਦੇ ਕੇ ਸਨਮਾਨ ਕੀਤਾ ਹੈਗਾ। ਔਰ ਅਸੀਂ ਨਾ ਟ੍ਰੈਡੀਸ਼ਨਲ ਲੋਹੜੀ ਮਨਾਈ ਹੈ, ਜਿਹਦੇ ਵਿੱਚ ਅਸੀਂ ਧੂਣੀ ਵੀ ਬਾਲੀ, ਉਹਦੇ 'ਤੇ ਤਿਲ ਵੀ ਸਿੱਟੇ ਅਤੇ ਮੂੰਗਫਲੀ, ਰਿਉੜੀਆਂ, ਇਸ ਤਰ੍ਹਾਂ ਦਾ ਜਿਹੜਾ ਹੈਗਾ ਪ੍ਰਬੰਧ ਕੀਤਾ ਗਿਆ ਸੀ।
ਜੀ, ਅ, ਪਹਿਲਾਂ ਸਮਾਗਮ ਕਰਵਾਏ ਗਏ ਤੇ ਹੁਣ ਵੀ ਜਿਹੜੇ ਸਮਾਗਮ ਕਰਵਾਏ, ਇਹਨਾਂ ਦੇ ਵਿੱਚ ਵੱਖਰਾ ਹੁਣ ਕੀ ਆਇਆ?
ਨਹੀਂ, ਕੁਛ ਨਹੀਂ ਵੱਖਰਾ, ਹਰ ਤਰ੍ਹਾਂ ਹਰ ਵਾਰ ਇਸ ਤਰ੍ਹਾਂ ਦੇ ਸਮਾਗਮ ਹੁੰਦੇ ਆ।
ਕਦੇ ਥੋੜ੍ਹਾ ਜਿਹਾ ਵੱਧ ਹੋ ਜਾਂਦਾ, ਕਦੇ ਘੱਟ ਹੋ ਜਾਂਦਾ, ਬਾਕੀ ਇੱਕੋ ਜਿਹੇ ਹੁੰਦੇ ਆ।
ਮੈਮ, ਤੁਸੀਂ ਨਵੇਂ ਜੱਜ ਬਣੇ ਹੋ ਜ਼ਿਲ੍ਹਾ ਬਾਰ ਐਸੋਸੀਏਸ਼ਨ 'ਚ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਅੱਜ ਜਿਵੇਂ ਇਸ ਲੋਹੜੀ ਦੇ ਉਪਲਕਸ਼ 'ਤੇ ਸਭ ਨੂੰ ਮੁਬਾਰਕਬਾਦ ਦੇਣਾ ਚਾਹਾਂਗੀ, ਹੈਪੀ ਲੋਹੜੀ ਸਾਰਿਆਂ ਨੂੰ। ਅਤੇ ਦੂਸਰਾ ਮੈਂ ਇਹ ਕਹਿਣਾ ਚਾਹਾਂਗੀ ਕਿ ਮੈਂ ਜਿਵੇਂ ਇਸ ਪੇਪਰ ਦੀ ਤਿਆਰੀ ਕੀਤੀ, ਪਹਿਲਾਂ ਮੈਂ ਇਸ ਬਾਰ 'ਚ ਕੰਮ ਵੀ ਕੀਤਾ, ਫਿਰ ਮੈਂ ਇਸ ਪੇਪਰ ਦੀ ਤਿਆਰੀ ਕਰਕੇ ਮਤਲਬ ਸਕਸੈਸ ਹਾਸਿਲ ਕੀਤੀ। ਤਾਂ ਮੈਂ ਇਹ ਕਹਿਣਾ ਚਾਹਾਂਗੀ ਕਿ ਜਿਹੜੇ ਅੱਜ ਕੱਲ੍ਹ ਨਵੇਂ ਬੱਚੇ ਆ ਉੱਭਰ ਕੇ ਆ ਰਹੇ ਨੇ, ਲੋਅ ਮਤਲਬ ਕਰ ਰਹੇ ਨੇ ਅਤੇ ਉਸ ਤੋਂ ਬਾਅਦ ਪੇਪਰ ਦੀ ਤਿਆਰੀ ਕਰ ਰਹੇ ਨੇ, ਚਾਹੇ ਉਹ ਇਸ ਪ੍ਰੋਫੈਸ਼ਨ ਦੇ ਅੰਦਰ ਨੇ, ਉਹ ਵੱਧ ਤੋਂ ਵੱਧ ਮਿਹਨਤ ਕਰਨ। ਅਗਰ ਉਹ ਮਤਲਬ ਜੁਡੀਸ਼ਰੀ ਦੇ ਅੰਦਰ ਜਾਣਾ ਚਾਹੁੰਦੇ ਨੇ ਤਾਂ ਉਹ ਮਿਹਨਤ ਕਰਨ, ਡਿਟਰਮਿਨ ਰਹਿਣ, ਆਪਣੀ will power ਨੂੰ ਸਟਰੋਂਗ ਰੱਖਣ, because sometimes ਇਹ ਹੁੰਦਾ ਹੈ ਕਿ ਅਸੀਂ ਫਸਟ ਟਾਈਮ ਦੇ ਅੰਦਰ ਸਕਸੈਸ ਹਾਸਿਲ ਨਹੀਂ ਕਰ ਪਾਉਂਦੇ। ਮੇਰੇ ਨਾਲ ਵੀ ਇਹ ਹੋਇਆ ਹੈ, ਮੈਂ ਇੱਕ ਦੋ ਵਾਰੀ Interview ਵਿੱਚ ਅਪੀਅਰ ਵੀ ਹੋਈ, ਜਿਵੇਂ ਥਰਡ ਸਟੇਜ ਹੁੰਦੀ ਹੈ, Interview 'ਚ ਅਪੀਅਰ ਹੋ ਕੇ ਮੇਰਾ ਨਹੀਂ ਕਲੀਅਰ ਹੋ ਪਾਇਆ, ਪਰ ਮੈਂ ਕਦੇ ਵੀ ਹਿੰਮਤ ਨਹੀਂ ਹਾਰੀ ਹੈਗੀ। ਮੈਂ ਦੁਬਾਰਾ ਉਸ 'ਤੇ ਕੋਸ਼ਿਸ਼ ਕੀਤੀ, ਸਿਰੇ ਤੋਂ ਮਤਲਬ ਪ੍ਰੀਲਿਮਸ, ਫਿਰ ਮੇਨਸ, ਫਿਰ Interview ਤੱਕ ਗਈ, ਤਾਂ ਇਸ ਵਾਰੀ ਮੈਨੂੰ ਸਕਸੈਸ ਹਾਸਿਲ ਹੋਈ ਹੈ। ਤਾਂ ਇਸ ਕਰਕੇ ਮੈਂ ਉਹ ਸਾਰੇ ਬੱਚਿਆਂ ਨੂੰ ਜਿਹੜੇ ਇਸ ਪੇਪਰ ਦੀ ਤਿਆਰੀ ਕਰਦੇ ਨੇ ਜਾਂ ਜੁਡੀਸ਼ਰੀ 'ਚ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਇਹ ਕਹਿਣਾ ਚਾਹਾਂਗੀ ਕਿ ਆਪਣੀ ਡਿਟਰਮੀਨੇਸ਼ਨ, ਸਟਰੋਂਗ will ਨਾਲ ਲੱਗੇ ਰਹਿਣ, ਉਹਨਾਂ ਨੂੰ ਇੱਕ ਨਾ ਇੱਕ ਦਿਨ ਸਫਲਤਾ ਜ਼ਰੂਰ ਹਾਸਿਲ ਹੁੰਦੀ ਹੈ। ਐਂਡ ਜਿਹੜੀ ਜੁਡੀਸ਼ਰੀ ਹੈ ਉਹ ਇੱਕ ਬਹੁਤ ਹੀ ਓਨਰੇਬਲ ਪੋਸਟ ਹੈ, ਮਤਲਬ ਇੱਕ ਪ੍ਰੋਫੈਸ਼ਨ ਹੈ। ਇਸ ਕਰਕੇ ਆਪਣੀ ਇਸ 'ਤੇ ਆਪਣੀ ਆਪਣੀ ਤਿਆਰੀ ਨੂੰ ਬਰਕਰਾਰ ਰੱਖਦੇ ਹੋਏ, ਆਪਣੀ ਡਿਟਰਮੀਨੇਸ਼ਨ ਨਾਲ, ਆਪਣੀ ਪੂਰੀ ਸ਼ਰਧ ਉਹਦੇ ਨਾਲ, ਹਿੰਮਤ ਔਰ ਹੌਸਲੇ ਨਾਲ ਆਪਣੀ ਇਸ ਪੇਪਰ ਦੀ ਤਿਆਰੀ ਕਰਕੇ ਇੱਕ ਨਾ ਇੱਕ ਦਿਨ ਉਸ ਨੂੰ ਸਕਸੈਸ ਜ਼ਰੂਰ ਹਾਸਿਲ ਹੁੰਦੀ ਹੈ।
ਜੀ, ਤੁਹਾਡੇ ਵੱਲੋਂ ਫੰਡ ਵੀ ਦਿੱਤਾ ਗਿਆ, ਕਿੰਨਾ ਫੰਡ ਦਿੱਤਾ ਗਿਆ?
ਮੈਂ ਫਿਫਟੀ ਵਨ ਹੰਡਰਡ ਰੁਪੀਸ ਦਾ ਫੰਡ ਆਪਣੀ ਇਸ ਪੇਰੈਂਟ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਨੂੰ ਅੱਜ ਦੇ ਕੇ ਜਾਣਾ ਚਾਹੂੰਗੀ, ਮੈਂ ਦਿੱਤਾ ਹੈ।
ਹਾਂ, ਲੋਹੜੀ ਦੇ ਸਮਾਗਮ ਤੇ ਅੱਜ ਲੜਕੀਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਲੜਕੀਆਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਲੜਕੀਆਂ ਆਪਣੇ ਆਪ ਨੂੰ ਘੱਟ ਨਾ ਸਮਝਣ, ਕਿਉਂਕਿ ਪਹਿਲਾਂ ਹੁੰਦਾ ਸੀ, ਅੱਜ ਤੋਂ ਬਹੁਤ ਸਾਲ ਪਹਿਲਾਂ ਇਹ ਹੁੰਦਾ ਸੀ ਜਾਂ ਪੁਰਾਣੇ ਸਮਿਆਂ 'ਚ ਆਪਾਂ ਕਹਿ ਸਕਦੇ ਹਾਂ, ਲੜਕੀ ਨੂੰ ਸਮਝਿਆ ਜਾਂਦਾ ਸੀ ਕਿ ਸ਼ਾਇਦ ਇਸ ਨੂੰ ਸਿਰਫ ਘਰ ਦਾ ਕੰਮ ਹੀ ਕਰਨਾ ਮਤਲਬ ਇਹਦੇ ਲਈ ਇਹਦਾ ਮੇਨ ਉਹ ਹੈਗਾ। ਬਟ ਅੱਜ ਕੱਲ੍ਹ ਕੀ ਹੈ, ਲੜਕੀਆਂ ਹਰ ਖੇਤਰ ਵਿੱਚ ਅੱਗੇ ਆ ਰਹੀਆਂ ਨੇ ਅਤੇ ਅੱਜ ਉਹ ਆਪਣੇ ਆਪ ਨੂੰ ਕਿਸੇ ਤੋਂ ਘੱਟ ਨਾ ਸਮਝਣ, ਹਰ ਖੇਤਰ ਵਿੱਚ ਅੱਗੇ ਆਉਣ ਦੀ ਕੋਸ਼ਿਸ਼ ਕਰਨ। ਔਰ ਇਸ ਤੋਂ ਇਲਾਵਾ ਲੜਕੀਆਂ ਤੋਂ ਇਲਾਵਾ ਜਿਹੜੇ ਲੜਕੀਆਂ ਦੇ ਪੇਰੈਂਟਸ ਨੇ, ਉਹਨਾਂ ਨੂੰ ਵੀ ਮੈਂ ਅਪੀਲ ਕਰਨਾ ਚਾਹਾਂਗੀ, ਰਿਕੁਐਸਟ ਕਰਨਾ ਚਾਹਾਂਗੀ ਕਿ ਕੁੜੀਆਂ ਨੂੰ ਮੁੰਡਿਆਂ ਦੇ ਬਰਾਬਰ ਰੱਖ ਕੇ, ਬਲਕਿ ਉਹਨਾਂ ਤੋਂ ਵੀ ਉੱਪਰ ਰੱਖ ਕੇ ਉਹਨਾਂ ਨੂੰ ਉਹਨਾਂ ਤੋਂ ਅੱਗੇ ਲੈ ਕੇ ਆਉਣ, ਤਾਂ ਕਿ ਉਹ ਸਮਾਜ ਦੇ ਅੱਗੇ ਉੱਭਰ ਕੇ ਆਉਣ, ਤਾਂ ਕਿ ਸਮਾਜ 'ਚ ਉਹ ਮਤਲਬ ਅੱਜ ਲੜਕੀਆਂ ਦੀ ਗਿਣਤੀ ਬੇਸ਼ੱਕ ਆ ਚੁੱਕੀ ਹੈ, ਕੁਛ ਪਰਸੈਂਟ ਹੈ, ਬਟ ਉਨੀ ਨਹੀਂ ਹੈ ਜਿੰਨੀ ਹੋਣੀ ਚਾਹੀਦੀ ਹੈ। ਸੋ ਪਲੀਜ਼ ਮੇਰੀ ਉਹਨਾਂ ਦੇ ਪੇਰੈਂਟਸ ਨੂੰ ਵੀ ਇਹ ਰਿਕੁਐਸਟ ਹੈਗੀ ਕਿ ਉਹ ਆਪਣੀਆਂ ਬੇਟੀਆਂ ਨੂੰ ਵੱਧ ਚੜ੍ਹ ਕੇ ਉਹਨਾਂ ਨੂੰ ਉਤਸ਼ਾਹਿਤ ਕਰਨ ਤਾਂ ਕਿ ਉਹ ਅੱਗੇ ਆਉਣ ਅਤੇ ਅੱਛੀ ਅੱਛੀ ਪੋਸਟਾਂ 'ਤੇ ਜਾ ਕੇ ਉਹ ਵਿਰਾਜਮਾਨ।
ਜੀ ਮੈਮ, ਤੁਸੀਂ ਵੀ ਲੋਹੜੀ ਦੇ ਸਮਾਗਮ ਤੇ ਕੀ ਕਹਿਣਾ ਚਾਹੋਗੇ?
ਮੈਮ, ਬਸ ਇਹੀ ਰਿਕੁਐਸਟ ਹੈ ਸਾਰਿਆਂ ਨੂੰ ਕਿ ਇਹ ਲੋਹੜੀ ਅਗਲੀ ਲੋਹੜੀ ਦੇ ਨਾਲੋਂ ਧੀਆਂ ਦੀ ਗਿਣਤੀ ਜ਼ਿਆਦਾ ਵਾਧਾ ਹੋਵੇ ਅਤੇ ਸਾਰੀਆਂ ਧੀਆਂ ਅੱਜ ਕੱਲ੍ਹ ਸਾਰੇ ਖੇਤਰਾਂ 'ਚ ਅੱਗੇ ਨੇ ਅਤੇ ਆਉਣ ਵਾਲੇ ਖੇਤਰਾਂ 'ਚ ਉਹ ਤੋਂ ਵੀ ਜ਼ਿਆਦਾ ਮੱਲਾਂ ਮਾਰਨ ਅਤੇ ਸਾਡੇ ਮਾਪੇ ਉਹਨਾਂ ਚੀਜ਼ਾਂ ਨੂੰ ਪ੍ਰੋਤਸਾਹਿਤ ਕਰਨ ਅਤੇ ਉਸ 'ਤੇ ਬਰਕਰਾਰ ਰਹਿਣ।
ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਜ਼ਿਲ੍ਹਾ ਬਾਰ ਐਸੋਸੀਏਸ਼ਨ ਨਾਲ ਜੁੜਿਆ?
ਐਕਚੁਅਲੀ ਮੈਮ, ਮੈਨੂੰ ਅੱਠ ਸਾਲ ਹੋ ਗਏ ਆ।
ਜੀ।
ਠੀਕ ਹੈ, ਅੱਠ ਸਾਲ ਦੇ ਵਿੱਚ ਐਕਚੁਅਲੀ ਧਾਰਨੀ ਸਰ ਸਾਡੇ ਪ੍ਰਧਾਨ ਸਾਹਿਬ ਦੀ ਇਹ ਪਹਿਲੀ ਵਾਰੀ ਆ ਕਿ ਇਹਨਾਂ ਨੇ ਕੁੜੀਆਂ ਨੂੰ ਇੰਨਾ ਜ਼ਿਆਦਾ ਪ੍ਰੋਤਸਾਹਿਤ ਕੀਤਾ ਕਿ we are on the for front foot now.
ਜੀ।
ਅੱਜ ਤੱਕ ਕਦੇ ਕਿਸੇ ਪ੍ਰਧਾਨ ਦੀ ਉਹਦੇ ਹਕੂਮਤ ਦੇ ਵਿੱਚ ਇਹ ਚੀਜ਼ ਹੋਈ ਨਹੀਂ। ਇਹ ਪਹਿਲੀ ਵਾਰ ਆ ਕਿ ਉਹਨਾਂ ਨੇ ਗਰਲਸ ਨੂੰ ਇੰਨਾ ਪ੍ਰੋਤਸਾਹਨ ਕੀਤਾ ਕਿ all girls are on front foot. ਤੁਸੀਂ ਦੇਖ ਸਕਦੇ ਹੋ ਕਿ ਸਾਰੇ ਫਰੰਟ 'ਤੇ ਬੈਠੇ ਨੇ। ਅਦਰਵਾਈਜ਼ ਗਰਲਸ ਅਲੋਪ ਹੁੰਦੀਆਂ ਨੇ, ਕੋਈ ਆਪਣੇ ਆਪਣੇ ਕੰਮਾਂ 'ਚ ਲੱਗਿਆ ਹੁੰਦਾ, no will can give the first importance to them, but ਇਹ ਫਸਟ ਟਾਈਮ ਆ, it's very honourable for our bar association ਕਿ ਇਹ ਸਾਰੇ ਇੰਨੇ ਐਫਰਟਸ ਕਰ ਰਹੇ ਨੇ ਸਾਡੇ ਲਈ।
ਬਹੁਤ ਸਾਰੀਆਂ ਕੁੜੀਆਂ ਨੂੰ ਜਿਹੜਾ ਅੱਗੇ ਆਉਣ ਦਾ ਮੌਕਾ ਨਹੀਂ ਮਿਲਦਾ, ਕਿਤੇ ਨਾ ਕਿਤੇ ਗੁਆਚ ਜਾਂਦਾ, ਤੁਸੀਂ ਕੀ ਕਹਿਣਾ ਚਾਹੋਗੇ?
ਸਰ, ਐਕਚੁਅਲੀ ਇਹਦੇ ਵਿੱਚ ਕਿਤੇ ਨਾ ਕਿਤੇ ਸਾਡੀ ਬਹੁਤ ਵੱਡੀ ਕਮੀ ਆ। ਗਰਲਸ ਨੂੰ ਸਾਹਮਣੇ ਆਉਣਾ, ਇੱਕ ਹਿੰਮਤ, ਇੱਕ ਹੌਸਲਾ ਦੇਣ ਵਾਲੇ ਐਕਚੁਅਲੀ ਮੈਨ, ਮਰਦ ਪ੍ਰਧਾਨ ਦੇਸ਼ ਹੀ ਹੁੰਦਾ ਹੈ ਨਾ, ਅਤੇ ਮਰਦ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਇਹ ਕਿ ਉਹ ਆਪਣੀ ਧੀ ਨੂੰ, ਆਪਣੇ ਅੱਗੇ ਜਿੰਨੇ ਵੀ ਰਿਸ਼ਤੇ ਹੁੰਦੇ ਆ, ਉਹਨਾਂ ਸਾਰਿਆਂ ਨੂੰ ਹੌਸਲਾ ਦੇਣ ਅਤੇ ਅੱਗੇ ਵਧਾਉਣ। ਉਹਨਾਂ ਦਾ ਬਹੁਤ ਵੱਡਾ ਰੋਲ ਆ ਇਸ ਚੀਜ਼ ਦੇ ਵਿੱਚ। ਕੋਂਫੀਡੈਂਸ ਦੇ ਨਾਲ ਜੇ ਗਰਲਸ ਨੂੰ ਇਹ ਉਹ ਇੱਕ ਵਾਰ ਪਿੱਛੋਂ ਧੱਕਾ ਲਾਉਣਗੇ ਤਾਂ girls will be on front foot every time.